ਹਾਲ ਆ ਬਾਈ?
ਠੀਕ ਆ ਬਾਈ ਜੀ।
ਵਧੀਆ ਬਣ ਕਾਇਮ ਹੋ?
ਹਾਂਜੀ ਹਾਂਜੀ, ਓਕੇ, ਸ਼ੁਕਰ ਆ ਮਾਲਕ।
ਤੇ ਇਹ ਬੱਕਰੀ ਡਿਟੇਲ ਬਾਈ।
ਹਾਂਜੀ ਹਾਂਜੀ।
ਕੈ ਦੰਦ ਆ?
ਇਹ ਬੱਕਰੀ ਵੀਰੇ 6 ਦੰਦ ਹੋਈ ਆ ਹਜੇ।
6 ਦੰਦ ਹੋਈ ਆ ਹਨਾ?
ਹਾਂ, ਛਿੱਕ ਦੇ ਦੰਦ ਕੱਢੇ ਆ ਬੱਕਰੀ ਨੇ, ਮਗਰ ਬੱਚਾ ਇਹਦੇ ਆ।
ਤੇ ਇਹ ਮਹੀਨੇ ਡੇਢ ਮਹੀਨੇ ਦਾ ਬੱਚਾ ਹੋ ਗਿਆ ਹੋਊ ਹਨਾ ਬਾਈ?
ਹਾਂ ਵੀਰੇ, ਇੱਕ ਮਹੀਨਾ ਇਹ ਜਾਣੀ 41 ਦਿਨਾਂ ਦਾ ਬੱਚਾ ਹੋ ਗਿਆ।
41 ਦਿਨਾਂ ਦਾ ਬੱਚਾ ਹੋਗਾ।
ਹਾਂਜੀ,
ਝੋਲਾ ਖੋਲਿਓ ਜੀ ਮਾੜਾ ਜਿਹਾ, ਥਣ ਦਿਖਾ ਦੇ ਬਾਈਆਂ ਨੂੰ। ਰਹਿਣ ਦੇ। ਲੈ ਬਈ, ਥਣ ਦਿਖਾ ਦੇ ਬਾਈ।
ਥਣ ਦਿਖਾ ਦਿੰਦੇ ਵੀਰੇ। ਬੱਚਾ ਵੀਰੇ ਦੋ ਵਾਰੀ ਚੰਘਾਤਾ ਇਹਨੂੰ ਸੁਬਾਹ ਦਿਆਂ ਨੇ।
ਆਹ ਦੇਖ ਸਕਦੇ ਹੋ ਬਈ, ਦੋ ਵਾਰ ਬੱਚਾ ਚੰਘਾ ਕੇ ਵੀ ਦੇ ਸਕਦੇ ਹੋ ਨਾ, ਚੰਗਾ ਦੁੱਧ ਪਿਆ।
ਹਾਂ,
ਕਹਿ ਸਕਦੇ ਆ ਬਈ 2-2.5 ਲੀਟਰ ਬੱਕਰੀ ਦੁੱਧ ਦੇਈ ਚੱਲੋ ਹਨਾ, ਆਰਾਮ ਨਾਲ ਦੇਈ ਚੱਲੋ ਬਾਈ।
ਦੋ ਢਾਈ ਵੀਰੇ ਆਰਾਮ ਨਾਲ, ਗਾਰੰਟੀ ਆ।
ਤੇ ਬਾਈ ਨੂੰ ਝੋਲਾ ਲਾ ਲੈਣ। ਤੇ ਹਾਂਜੀ ਬਾਈ ਜੀ, ਹੁਣ ਦੱਸੋ ਬਾਈ ਇਹਦੀ ਡਿਟੇਲ। ਤੇ ਕੈ ਦੰਦ ਆ ਇਹ?
ਇਹਦੀ ਡਿਟੇਲ ਵੀ। ਇਹ 6 ਦੰਦ ਆ ਵੀਰੇ।
6 ਦੰਦ ਆ ਹਨਾ।
ਹਾਂ, 6 ਦੰਦ ਫਰੈਸ਼ ਹੋਈ ਆ 8।
ਤੇ ਹੁਣ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ ਡਿਮਾਂਡ ਵੀਰੇ 20,000 ਰੁਪਈਆ।
20,000 ਰੁਪਇਆ।
ਹਾਂਜੀ।
ਬਾਹਲੀ ਘੱਟ ਨਹੀਂ ਕਰ ਲਈ ਬਾਈ?
ਨਹੀਂ ਵੀਰੇ, ਆਪਾਂ ਜਾਇਜ਼ ਹੀ ਮੁੱਲ ਕਰਦੇ ਆਂ ਵੀ ਕੀ ਫਾਇਦਾ ਨਜਾਇਜ਼ ਕਰੀ ਜਾ, ਠੀਕ ਨਹੀਂ ਗੱਲ।
ਅੱਛਾ ਜੀ। ਤੇ ਬਾਈ ਨੂੰ ਕਾਲ ਕਰ ਲਿਓ ਬਾਈ, ਬਹੁਤ ਚੰਗੇ ਭਾਅ 'ਚ ਆ, 5000 ਦਾ ਤਾਂ ਬੱਚੇ ਵਿਕ ਜਾਂਦਾ ਹਨਾ।
ਹਾਂ,
ਤੇ ਬਾਕੀ ਬਾਈ ਨੂੰ ਕਾਲ ਕਰ ਲਿਓ ਬਾਈ, ਨੰਬਰ ਇੱਕ ਵਾਰ ਹੋਰ ਬੋਲ ਦਿਓ।
ਨੰਬਰ ਬਾਈ ਆਪਣਾ ਹੈਗਾ 7696506186, 7696506186 ਜੀ।
ਠੀਕ ਆ ਜੀ, ਓਕੇ ਓਕੇ ਜੀ।